ਤੇ ਰਜਾ ਨਹੀਂ ਸਮਾਜ ਸੇਵੀ ਅਤੇ ਧਾਰਮਿਕ ਸੰਸਥਾਵਾਂ ਇਸ ਪਿੰਡ ਦੇ ਵਿੱਚ ਪਹੁੰਚ ਰਹੀਆਂ ਨੇ ਇਸ ਨਗਰ ਦੇ ਵਿੱਚ ਪਹੁੰਚ ਰਹੀਆਂ ਨੇ ਉੱਥੇ ਹੀ ਅੱਜ ਰਾਜਸਥਾਨ ਤੋਂ ਕੁਝ ਨੌਜਵਾਨ ਪਛਵਲੀ achar ਲੈ ਕੇ ਪਹੁੰਚੇ ਨੇ ਉਹਨਾਂ ਦੇ ਨਾਲ ਲਾਧੂ ਕਾ ਤੋਂ ਵੀ ਕੋਈ ਸੱਜਣ ਪਹੁੰਚੇ ਨੇ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਸਮਗਰੀ ਲੈ ਕੇ ਪਹੁੰਚੇ ਨੇ ਹਾਂਜੀ ਹਾਂਜੀ ਬਾਜੀ ਸਤਿ ਸ਼੍ਰੀ ਅਕਾਲ ਜੀ ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇੱਥੇ ਪਾਣੀ ਨਾਲ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਰਿਹਾ ਹੈ ਤਾ ਅਸੀਂ ਸਾਰਾ Rajasthan ਤੋਂ ਪਿੰਡ ਭਗਤਪੁਰਾ ਤੋਂ ਤਹਿਸੀਲ ਸੰਗਰੀਆ ਦੇ ਵਿੱਚ ਅਸੀਂ ਆਚਾਰ ਦੀ ਸੇਵਾ ਲੈ ਕੇ ਪਹੁੰਚੇ ਸੀਗੇ ਸੋ ਉਹਨੂੰ ਸਭ ਨੂੰ ਪਤਾ ਹੀ ਜਿਵੇਂ ਕਿ ਸੇਵਾ ਬਹੁਤ ਜ਼ਿਆਦਾ ਆ ਰਹੀ ਹੈ ਤਾ ਸਭ ਨੂੰ ਇੱਕ ਅਪੀਲ ਵੀ ਕਰਦੇ ਹਾਂ ਇਹ ਕਹਾਂਗੇ ਕਿ ਤੁਸੀਂ ਘੱਟ ਤੋਂ ਘੱਟ ਰਾਸ਼ਨ ਲੈ ਕੇ ਆਓ ਵੱਧ ਤੋਂ ਵੱਧ ਆਚਾਰ ਦੀ ਸੇਵਾ ਬਾਕੀ ਆਪਾਂ ਨੂੰ ਅੱਗੇ ਬਹੁਤ ਚੀਜ਼ਾਂ ਦੀ ਲੋੜ ਪੈਣੀ ਹੈ ਇਹ ਲੰਮੀ ਸੇਵਾ ਚੱਲਣ ਵਾਲੀ ਹੈ ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਵੀ ਅੱਗੇ ਦੀ ਸੇਵਾ ਤੁਸੀਂ ਇਕੱਠੀ ਕਰਕੇ ਰੱਖੋ ਤਾਂ ਗਾਂ ਡੀਜ਼ਲ ਤੇ ਟਰੈਕਟਰਾਂ ਦੀ ਲੋਡ ਵਾਈਆਂ ਨੂੰ ਬਹੁਤ ਪੈਣੀ ਹੈ ਜਿਵੇਂ ਤੁਸੀਂ ਪਿੱਛੇ ਦੇਖ ਹੀ ਸਕਦੇ ਹੋਵੋਗੇ ਵੀ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਹੈ ਇਹ ਆ ਬਾਡਰ ਦਾ ਖੀਰਲਾ ਪਿੰਡ ਹੈ ਤੇ ਪਾਣੀ ਦੇ ਵਿੱਚ ਸਮਾਇਆ ਹੋਇਆ ਪਿੰਡ ਹੈ ਤੇ ਤਾਂ ਕਰਕੇ ਬਾਈਆਂ ਦੀ ਵੀ ਆਪਾਂ ਨੂੰ ਅਪੀਲ ਆਈ ਸੀ ਵੀ ਸਾਡੇ ਵਿੱਚ ਇੱਥੇ ਚਾਰੇ ਦੀ ਬਹੁਤ ਜ਼ਿਆਦਾ ਘਾਟ ਪੈ ਇੱਥੇ ਪੈਣ ਵਾਲੀ ਵੀ ਅੱਗੇ ਕਿਉਂ ਇੱਥੇ ਬਾਈਆਂ ਦੇ ਨੂੰ ਪਾਣੀ ਬਹੁਤ ਟਾਈਮ ਲਵੇਗਾ ਉਤਰਨ ਦੇ ਬਾਅਦ ਬਾਕੀ ਬਾਲੋਂਨ ਤੇ ਬਹੁਤ ਟਾਈਮ ਲੱਗੇਗਾ ਜ਼ਮੀਨਾਂ ਨੂੰ ਸੋ ਸਾਰਿਆਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਪਿੰਡਾਂ ਚੋਂ ਰਸਤਾ ਇਕੱਠੀਆਂ ਕਰਕੇ ਸੇਵਾ માં ਛੋਟੇ ਤੋਂ ਛੋਟੇ ਪਿੰਧਰ ਤੇ ਵੱਡੇ ਤੋਂ ਵੱਡੇ ਪਿੰਧਰ ਤੇ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਸੋ ਸਤਿ ਸ੍ਰੀ ਅਕਾਲ ਜੀ ਭਗਤ ਰੂਜੀ ਕਾ ਖਾਲਸਾ ਭਗਤ ਰੂਜੀ ਕੀ ਫਤਿਹ ਅੱਜ ਪੰਜਾਬ ਦੇ ਵਿੱਚ ਹਣਾਂ ਦੀ ਮਾਰ ਠਾਏ ਬਾਰਡਰ ਦੇ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਹੈ ਟਾਣੀ ਬਚਨ ਸਿੰਘ ਚੱਕ ਖੇਵਾ ਠੀਕ ਗੱਲ ਹੈ ਤਾਂ ਉੱਥੇ ਸਾਡੇ ਰਾਜਸਥਾਨ ਵਾਲੇ ਵੀਰਾਂ ਨੇ ਰਾਜਸਥਾਨ ਤੇ ਪੰਜਾਬ ਭਾਈਚਾਰੇ ਨੂੰ ਮੁੱਖ ਰੱਖਦੇ ਹੋਏ ਪਿੰਡ ਸੰਗਤਪੁਰਾ ਭਗਤਪੁਰਾ ਭਗਤਪੁਰਾ ਪਿੰਡ ਭਗਤਪੁਰਾ ਤੇ ਤਹਿਸੀਲ ਸੰਘਰੀਆਂ ਰਾਜਸਥਾਨ ਤੋਂ ਸਾਡੇ ਵੀਰ ਸੇਵਾ ਲੈ ਕੇ ਪਹੁੰਚੇ ਹੈ ਜਿਵੇਂ ਕਿ ਬਾਈ ਨੇ ਪਿੱਛੇ ਦਿਖਾਇਆ ਹੈ ਵੀ ਚਾਰ ਛਪੇਰੋਂ ਇਹ ਪਿੰਡ ਪਾਣੀ ਨਾਲ ਘਿਰਿਆ ਹੈ ਇਸ ਪਿੰਡ ਨੂੰ ਜਦੋਂ ਵੀ ਪਾਣੀ ਦੀ ਮਾਰ ਹੋਈ ਹੈ ਤੇ ਸਭ ਤੋਂ ਪਹਿਲਾਂ ਇਸ ਪਿੰਡ ਤੇ ਅਟੈਕ ਕੀਤਾ ਪਾਣੀ ਨੇ 2023 ਦੀ ਗੱਲ ਕਰੀਏ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੈ ਇਦੋਂ ਪਹਿਲਾਂ ਜਿੰਨੀ ਵਾਰੀ ਵੀ ਆਏ ਆ ਸੋ ਰਾਜਸਥਾਨ ਵਾਲੇ ਵੀਰਾਂ ਦਾ ਮੈਂ ਇਸ ਨਗਰ ਦੇ ਬਲੋਟਾਣੀ ਬਚਨ ਸਿੰਘ ਦੇ ਸਾਰੇ ਜਿੰਨੇ ਵੀ ਆ ਸਾਰੇ ਖੜੇ ਆ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ ਹਾਂ ਔਰ ਬਿਲਕੁਲ ਠੀਕ ਜਗ੍ਹਾ ਤੇ ਲੋੜਵੰਦ ਬੰਦਿਆਂ ਤੱਕ ਇਹ ਬੰਦਿਆਂ ਨੇ ਪਹੁੰਚ ਕਰ ਲਈ ਹੈ ਔਰ ਮੈਂ ਸਾਰੇ ਇਲਾਕਾ ਵਾਸੀਆਂ ਵੱਲੋਂ ਰਾਜਸਥਾਨ ਵਾਲੇ ਜਿੰਨੇ ਵੀ ਵੀਰ ਇੱਥੇ ਸੇਵਾ ਕਰ ਰਹੇ ਨੇ ਤੇ ਜਿਹੜੇ ਭਗਤਪੂਰਾ ਪਿੰਡ ਤੋਂ ਪਹੁੰਚੇ ਇਹਨਾਂ ਦਾ ਵੀ ਧੰਨਵਾਦ ਕਰਦਾ ਇਹਨਾਂ ਨੇ ਪਸ਼ੂਆਂ ਦੇ ਵਾਸਤੇ ਚਾਰੇ ਦੀ ਜਿਹੜੀ ਹੈ ਸੇਵਾ ਉਹ ਆਚਾਰ ਦੀ ਸੇਵਾ ਕੀਤੀ ਹੈ ਇਸ ਪਿੰਡ ਦੇ ਵਿੱਚ ਘਰ ਤਾਂ ਜਾਦਾ ਸੀ ਜੇ ਅਸੀਂ ਇੱਕ ਇੱਕ ਗੱਠ ਦਿੰਨੇ ਆ ਤਾ ਅਸੀਂ ਦੋ ਘਰਾਂ ਨੂੰ ਬੜੇ ਵਧੀਆ ਤਰੀਕੇ ਨਾਲ ਪਰਿਵਾਰਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ ਹੈ ਜਿਹਨੂੰ ਕਹਦੇ ਵੀ ਸਬਰ ਸੰਤੋਖ ਦੇ ਨਾਲ ਦੋ ਘਰਾਂ ਨੇ ਇੱਕ ਇੱਕ ਗੱਠ ਉਤਾਰੀ ਹੈ ਇਸ ਪਿੰਡ ਦੇ ਵਿੱਚ ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਹੁਣ ਜਦੋਂ ਵੀ ਪੱਠੇ ਹੋਣੇ ਆ ਤਾਂ ਜਿਹਨੂੰ ਛਟਾਲਾ ਬੋਲਦੇ ਆ ਬਰਸੇਨ ਬੋਲਦੇ ਆ ਹਰਾਚਾਰਾ ਉਦੋਂ ਹੋਊਗਾ ਕੋ 2-3 ਮਹੀਨਿਆਂ ਦੇ ਮਗਰੋਂ ਤਾਂ ਇਹਨਾਂ ਬੰਦਿਆਂ ਨੇ ਇਹ ਤੂੜੀ ਤੇ ਇਸ ਅਚਾਰ ਦੇ ਨਾਲ ਹੀ ਪਸਮਾ ਦਾ ਜਿਹੜਾ ਗੁਜ਼ਾਰਾ ਕਰਨਾ ਹੈ ਸੋ ਇਸ ਪਿੰਡ ਦੇ ਵਿੱਚ ਸਹਿਯੋਗ ਦੀ ਹੋਰ ਵੀ ਲੋੜ ਹੈ ਪਰ ਜਿਵੇਂ ਭਾਈ ਨੇ ਗੱਲ ਕੀਤੀ ਹੈ ਬਿਲਕੁਲ ਹੌਲੀ-ਹੌਲੀ ਕਿਉਂਕਿ ਸਮਾਂ ਬਹੁਤ ਪਿਆ ਸੇਵਾ ਕਰਨ ਦਾ ਸੋ ਇਸ ਪਿੰਡ ਦੇ ਵਿੱਚ ਪੌਂਜੜ ਤੇ ਇਹਨਾਂ ਦਾ ਧੰਨਵਾਦ ਕਰਦੇ ਆਂ ਇੱਕ ਮੈਂ ਅਪੀਲ ਕਰਦਾ ਕੇ ਸਾਡੇ ਲਾਧੂਗਾ ਗੁਰਦੁਆਰਾ ਦੇ ਸਾਹਿਬ ਦੇ ਵਿੱਚ ਅ ਪਰਸੋ ਸ਼੍ਰੀ ਅਖੰਡ ਪਾਠ ਆਰੰਭ ਹੋਏ ਉੱਥੇ ਕਾਫੀ ਸੰਗਤ ਇਕੱਠੀ ਹੋਈ ਔਰ ਅਕਾਲੇਦਾਲ ਵਾਰਿਸ ਪੰਜਾਬ ਜਥੇਬੰਦੀ ਦੇ ਵੱਲੋਂ ਉੱਥੇ ਕੈਂਪ ਲਗਾਇਆ ਗਿਆ ਤਾਂ ਉੱਥੇ ਸਾਡੇ ਰਾਜਸਥਾਨ ਤੋਂ ਮੁਸਲਮਾਨ ਭਾਈਚਾਰੇ ਨੇ ਵੀ ਪੰਜਾਬੀਆਂ ਨਾਲ ਭਾਈਚਾਰਾ ਜਿਹੜਾ ਉਹ ਕਾਇਮ ਕੀਤਾ ਰੱਖਿਆ ਦਾ ਸਾਡੇ ਅਸ਼ੋਕ ਮਹਿਕ ਜੀ ਨੂੰ ਵੀ ਬੇਨਤੀ ਕੀਤੀ ਪਰ ਇਹ ਬਿਜੀ ਸੀਗੇ ਉੱਥੇ ਨਹੀਂ ਪਹੁੰਚ ਸਕੇ ਅੱਜ ਮੈਂ ਟਾਣੀ ਬਚਨ ਸਿੰਘ ਪਹੁੰਚ ਕੇ ਅ ਇਸ ਬਾਈ ਦੇ ਮਾਧਿਅਮ ਦੇ ਤਹਿਤ ਅਸ਼ੋਕ ਮਹਿਕਮ ਦੇ ਮਹਿਕ ਦੇ ਜਰੀਏ ਇੱਕ ਮਿਲਣਾ ਲਾਦੂ ਕਾ ਪਿੰਡ ਦੇ ਵਿੱਚ ਕਿਉਂਕਿ ਇਹਨਾਂ ਦੇ ਸਬਸਕ੍ਰਾਈਬਰ ਬਹੁਤ ਨੇ ਉਦੋਂ ਮੈਂ ਇਹ ਗੱਲ ਕਹੀ ਕਿ ਰਾਜਸਥਾਨ ਤੋਂ ਮੁਸਲਮਾਨ ਭਾਈ ਜਾ ਰਹੇ ਵਾਲੇ ਵੀਰਾਂ ਨੇ ਜਿਹੜੀ ਸਮਗਰੀ ਲਿਆਉਂਦੀ ਤਾਂ ਉਹਦੇ ਵਿੱਚ ਇੱਕ ਭੈਣ ਨੇ ਸੋਨੇ ਦਾ ਹਾਰ ਇੱਕ ਭੈਣ ਨੇ ਆਪਦੇ ਕੰਗਣ ਜਿਹਦੇ 2 ਕਿਲੋ ਚਾਂਦੀ ਬਣੀ ਔਰ ਇੱਕ ਵੀਰ ਨੇ ਕਿਉਂਕਿ ਪਹਿਰਾਵਾ ਹੁੰਦਾ ਸਾਡੇ ਪੰਜਾਬ ਵਾਸੀ ਵੀ ਉੱਥੇ ਵੀ ਸਾਰੇ ਪਾਉਂਦੇ ਨੇ ਵੀਰ ਨੇ ਕੰਨ ਦੇ ਵਿੱਚ ਸੋਨੇ ਦੀਆਂ ਉਵਾਲੀਆਂ ਜਾਂ ਨੱਤੀਆਂ ਪਾਈਆਂ ਸੀ ਉਹ ਉਤਾਰ ਕੇ ਦਿੱਤੀਆਂ ਔਰ ਇੱਕ ਮੈਂ ਜਿਵੇਂ ਕਹ ਲਵਾਂ ਬੇ ਰਸ਼ ਜ਼ਿਆਦਾ ਸੀ ਜੋਸ਼ ਦੇ ਵਿੱਚ ਇਹ ਗੱਲ ਵੀ ਲੋਕਾਂ ਤੱਕ ਕਹੀ ਕਿ ਉਥੋਂ ਦੇ ਐਮਐਲਏ 2 ਐਮਐਲਏ ਨੇ 11-11 ਲੱਖ ਰੁਪਇਆ ਜਿਹੜਾ ਹੈ ਉਹ ਜਿਹੜੀ ਸੇਵਾ ਕੀਤੀ ਪੰਜਾਬ ਵਾਸੀਆਂ ਵਾਸਤੇ ਤਾਂ ਲੋਕਾਂ ਨੇ ਇਹ ਗੱਲ ਸਮਝ ਲਈ ਹੁਣ ਕੁਝ ਕੁ ਲੋਕਾਂ ਦੀ ਜਿਹੜੀ ਉਹ نیند ਹਰਾਮ ਹੋਈ ਹੋਈ ਹੈ ਉਹਨਾਂ ਨੂੰ ਇਸ ਗੱਲ ਦਾ ਵਹਿਮ ਹੋ ਗਿਆ ਲਾਧੂ ਕਾਲੇ ਖਾਸ ਕਰਕੇ ਵੀਰਾਂ ਨੂੰ ਕਿ ਉਹ 22 ਲੱਖ ਰੁਪਏ ਕੱਲਾ ਲਾਧੂ ਕਾਇ ਸ਼ਾਇਦ ਜਿਵੇਂ ਪਹੁੰਚ ਗਿਆ ਹੋਵੇ ਨਹੀਂ ਵੀਰੋ ਮੈਂ ਇਹ ਜਾਣਕਾਰੀ ਦੇਣਾ ਚਾਹੁੰਨਾ ਉਹ 11 11 ਲੱਖ ਰੁਪਏ ਜਿਹੜਾ ਐਮਐਲਏ ਨੇ ਉਥੋਂ ਮੈਨੂੰ ਮੁਸਲਮਾਨ ਵੀਰਾਂ ਨੇ ਜਾਣਕਾਰੀ ਦਿੱਤੀ ਸੀ ਉਹ ਪੂਰੇ ਪੰਜਾਬ ਦੇ ਵਿੱਚ ਅਬੋਹਰ ਤੋਂ ਲੈ ਕੇ ਤੇ ਜਿੱਥੋਂ ਤੱਕ ਹੜਾਂ ਦੀ ਮਾਰ ਏਟ ਆਏ ਭਾਵੇਂ ਪਠਾਨਕੋਟ ਤੱਕ ਲਾ ਲਓ ਉਹ 11-11 ਲੱਖ ਜਿਹੜਾ ਉਹਨਾਂ ਐਮਐਲਏ ਨੇ ਦਿੱਤਾ ਉਹ ਉੱਥੇ ਮਸਜਿਦ ਦੇ ਵਿੱਚ ਕੰਟਰੀਬਿਊਸ਼ਨ ਕੀਤਾ ਉਹਦੀ ਜਿਹੜੀ ਸਮਗਰੀ ਉਹ ਪੂਰੇ ਪੰਜਾਬ ਦੇ ਵਿੱਚ ਗਈ ਇੱਕ ਕੱਲੇ ਕੱਲਾਦੂ ਕਾ ਗੁਰਦੁਆਰੇ ਦੇ ਵਿੱਚ 22 ਲੱਖ ਨਹੀਂ ਆਇਆ ਉਹ 22 ਲੱਖ ਨੇ ਲੋਕਾਂ ਦੇ ਨਾਲ نیند ਉਡਾ ਦਿੱਤੀ ਹੈ ਤੇ ਸਾਡੇ ਬੰਦਿਆਂ ਨੂੰ ਸਵਾਲ ਕਰਦੇ ਨੇ ਕਿ 22 ਲੱਖ ਕਦੋਂ ਨਿਕਲੂਗਾ ਅਸ਼ੋਕ ਜੀ ਇਹ ਇੱਕ ਵੱਖਰੀ ਕਲਿੱਪ ਬਣਾ ਕੇ ਭੇਜਿਆ ਜੇ ਉਹ 22 ਲੱਖ ਜਿਹੜਾ ਦੋ ਐਮਐਲਏ ਨੇ ਦਿੱਤਾ 11-11 ਲੱਖ ਰੁਪਏ ਪੂਰੇ ਪੰਜਾਬ ਵਾਸੀਆਂ ਵਾਸਤੇ ਦਿੱਤਾ ਹੈ ਤਾਂ ਜਿਹੜੀ ਸਮਗਰੀ ਲਾਧੋਕਾ ਦੇ ਗੁਰਦੁਆਰੇ ਚਾਈ ਉਹਦੇ ਵਿੱਚੋਂ ਰਾਸ਼ਨ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਉਹ ਜਥੇਬੰਦੀ ਦੇ ਪਰਮਿਸ਼ਨ ਦੇ ਨਾਲ ਹੀ ਵੰਡਿਆ ਜਾ ਰਿਹਾ ਹੈ ਉਹਦੇ ਚ ਅੱਜ ਅਸੀਂ ਕੋਸ਼ਿਸ਼ ਕਰਾਂਗੇ ਇਸ ਪਿੰਡ ਦੇ ਵਿੱਚ ਵੀ ਰਾਸ਼ਨ ਸਮਗਰੀ ਲਿਆਵਾਂਗੇ ਜਿੰਨੇ ਪਿਆਰ ਦੇ ਨਾਲ ਢਾਣੀ ਬਚਨ ਸਿੰਘ ਵਾਲਿਆਂ ਨੇ ਲਿਸਟ ਦੇ ਅਕੋਰਡਿੰਗ ਇਹ ਚਾਰਾ ਉਤਾਰਿਆ ਹੈ ਐਵੇਂ ਹੀ ਅਸੀਂ ਰਾਸ਼ਨ ਸਾਨੂੰ ਸਹਿਯੋਗ ਦੇਣਗੇ ਤਾਂ ਕੋਈ ਰੌਲਾ ਨਾ ਪਵੇ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਮਸਲਾ ਨਾ ਬਣੇ ਤਾਂ ਅਸੀਂ ਰਾਸ਼ਨ ਵੀ ਲੈ ਕੇ ਆਵਾਂਗੇ ਪਰ ਅਸੀਂ ਦੁਆ ਕਰਦੇ ਆ ਜਿਹੜੇ ਰਾਜਸਥਾਨ ਵਾਲੇ ਵੀਰ 700 ਕਿਲੋਮੀਟਰ ਤੋਂ ਵੀ ਆਏ ਆ ਇਹ ਸੰਗਰੇ ਵਾਲੇ ਵੀ ਆਏ ਆ ਹੋਰ ਵੀ ਆ ਰਹੇ ਨੇ ਅਸੀਂ ਦੁਆ ਕਰਦੇ ਇੱਕ ਪੰਜਾਬ ਵਾਸੀਆਂ ਨੂੰ ਇਹਨਾਂ ਦੀ ਮਦਦ ਕਰਨ ਦੀ ਲੋੜ ਹੀ ਨਾ ਪਵੇ ਇਹ ਬੰਦੇ ਕਿਸੇ ਮਦਦ ਦੇ ਮਤਾਜ ਨਾ ਹੋਣ ਸਾਡੀ ਅਰਦਾਸ ਹੈ ਇਹਨਾਂ ਵੀਰਾਂ ਨੂੰ ਮਾਲਕ ਤੰਦਰੁਸਤੀ ਬਖਸ਼ੇ ਜਿਹੜੇ ਵੀਰ ਆਏ ਐ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕਿਸੇ ਸਹਾਇਤਾ ਦੀ ਲੋੜ ਨਾ ਪਵੇ ਪਰ ਭਾਈ ਕੁਦਰਤ ਦੀ ਕਰੋਪੀ ਦਾ ਕੋਈ ਪਤਾ ਨਹੀਂ ਹੁੰਦਾ ਤੇ ਜਿੱਥੇ-ਜਿੱਥੇ ਤੱਕ ਮੇਰੀ ਇਹ ਆਵਾਜ਼ ਜਾਣੀ ਹੈ ਭਾਈ ਜੇ ਕਦੇ ਯੂਪੀ ਹਰਿਆਣਾ ਤੇ ਰਾਜਸਥਾਨ ਵਾਸੀਆਂ ਨੂੰ ਜੇ ਕਦੇ ਪੰਜਾਬ ਦੀ ਲੋੜ ਪੈਂਦੀ ਹੈ ਨਾ ਤਾਂ ਫਿਰ ਇਹ ਸਮਾਂ ਯਾਦ ਰੱਖਿਓ ਕਿਉਂਕਿ 5 ਦਿਨਾਂ ਤੋਂ ਚੱਲੇ ਐ ਇਹਨਾਂ ਬੰਦਿਆਂ ਨੇ ਯੋਗ ਥਾਂ ਨੇ ਮਿਲੀ ਅੱਜ ਟਾਣੀ ਬਚਨ ਸਿੰਘ ਪਹੁੰਚ ਕੇ ਇਹਨਾਂ ਵੀਰਾਂ ਨੇ ਸੇਵਾ ਕੀਤੀ ਹੈ ਸੋ ਪੰਜਾਬੀਆਂ ਨੂੰ ਇਹ ਮੁਸੀਬਤ ਦਾ ਦਿਨ ਤੇ ਜਿਹੜੇ ਲੋਕ ਹੈਲਪ ਕਰ ਰਹੇ ਨੇ ਉਹਨਾਂ ਦੀ ਯਾਦ ਰੱਖਣੀ ਗੱਲ ਜ਼ਰੂਰੀ ਹੈ ਇੱਕ ਮੈਂ ਢਾਣੀ ਬਚਨ ਸਿੰਘ ਅਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਆ ਅਸ਼ੋਕ ਮੈਂ ਇੱਕ ਤੁਹਾਡੇ ਪਿੰਡ ਦੇ ਵਿੱਚ ਹੀਰਾ ਪੁੱਤਰ ਜਨਮ ਲਿਆਏ ਨੇ ਕਿਉਂਕਿ ਇੱਕ ਕਹਾਵਤ ਹੈ ਕਿ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ ਸਾਨੂੰ ਕੀ ਹੋਰ ਪਿੰਡਾਂ ਦੇ ਵਿੱਚ ਵੀ ਇਹਨਾਂ ਦਾ ਬੜਾ ਸਤਿਕਾਰ ਹੈ ਤਾਂ ਮੈਂ ਇਹ ਗੱਲ ਕਹਿਣਾ ਵੀ ਜਿੰਨੀ ਕਵਰੇਜ ਇਸ ਵੀਰ ਨੇ ਇਸ ਪਿੰਡ ਦੀ ਕੀਤੀ ਹੈ ਜਦੋਂ ਵੀ ਕੋਈ ਮੁਸੀਬਤ ਆਈ ਹੈ ਸਭ ਤੋਂ ਪਹਿਲਾਂ ਸਰਕਾਰਾਂ ਤੱਕ ਅਸ਼ੋਕ ਮਹਿਕ ਦੇ ਜਰੀਏ ਤੁਹਾਡੇ ਇਲਾਕੇ ਦੀ ਮੁਸੀਬਤ ਪਹੁੰਚੀ ਹੈ ਮੈਂ ਇਹ ਕਹਿਣਾ ਵੀ ਕੋਈ ਸਮਾਂ ਬਣਾ ਕੇ ਇਸ ਵੀਰ ਦਾ ਵੀ ਮਾਣ ਤੇ ਸਨਮਾਨ ਕਰਨਾ ਬਣਦਾ ਹੈ ਇਹ ਪੈਸੇ ਦਾ ਭੁੱਖਾ ਨਹੀਂ ਅਸੀਂ ਕਈ ਵਾਰੀ ਪੈਸੇ ਦੇ ਕੇ ਵੇਖੇ ਪਰ ਨਹੀਂ ਕੁਝ ਲੋਕਾਂ ਦੀ ਫਿਤਰਤ ਹੁੰਦੀ ਸਮਾਜ ਦੀ ਸੇਵਾ ਕਰਨੇ ਸੋ ਮੈਂ ਬੇਨਤੀ ਕਰਦਾ ਕਿ ਇਸ ਵੇਰ ਦਾ ਸਿਰਫ ਤੁਸੀਂ ਜੇ ਮੈਂ ਕਹਾਂ ਗੱਲਾਂ ਦੇ ਨਾਲ ਹੀ ਸਨਮਾਨ ਕਰਨਾ ਕੋਈ ਰੁਪਏ ਪੈਸੇ ਦੇ ਨਾਲ ਨਹੀਂ ਸੋ ਸਾਡੇ ਵੇਰ ਮਹਿਕਦਾ ਵੀ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ ਹੈ ਇਹਨਾਂ ਦਾ ਵੀ ਧੰਨਵਾਦ ਇੱਧਰ ਸਾਡਾ ਪੱਤਰਕਾਰ ਵੇਰ ਭਾਈ ਪੰਜਾਬ ਬਾਰਡਰ ਜਿਹੜਾ YouTube ਚੈਨਲ ਹੈ ਇਹਨਾਂ ਦਾ ਵੀ ਧੰਨਵਾਦ ਹੈ ਸਾਡੇ ਵੀਰ ਰਾਜਕੁਮਾਰ ਜੀ ਦਾ ਅਚੜੇ ਕਿ ਤੂੰ ਪਹੁੰਚੇ ਹੋਰ ਬੜੇ ਵੀਰ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਸੋਸ਼ਲ ਮੀਡੀਆ ਵਾਲਿਆਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੇ ਸੋਸ਼ਲ ਮੀਡੀਆ ਨਾ ਹੁੰਦਾ ਸੋਸ਼ਲ ਮੀਡੀਆ ਨਾ ਹੁੰਦਾ ਤਾਂ ਅੱਜ ਅਲਵਰ ਤੋਂ ਮੇਵਾਤ ਤੋਂ ਆ ਸੰਗਰੀਆਂ ਤੋਂ ਇਹਨਾਂ ਨੂੰ ਸਾਡੇ ਮੁਸੀਬਤ ਦਾ ਪਤਾ ਹੀ ਨਹੀਂ ਲੱਗਣਾ ਸੀ ਵੀ ਬੰਦੇ ਕਿੰਨੇ ਰੁੜ ਗਏ ਕਿੰਨੀ ਉਹ ਸਮੱਸਿਆ ਚ ਨੇ ਸੋਸ਼ਲ ਮੀਡੀਆ ਵਾਲਿਆਂ ਦਾ ਵੱਡਾ ਧੰਨਵਾਦ ਹੈ ਜਿਨ੍ਹਾਂ ਵੀਰਾਂ ਨੇ ਦਿਨ ਰਾਤ ਇੱਕ ਕਰਕੇ ਆਪਣੀ ਜ਼ਿੰਦਗੀ ਨੂੰ ਜੋਖਮ ਵਿੱਚ ਪਾ ਕੇ ਸਭ ਤੋਂ ਡੂੰਘੇ ਪਾਣੀ ਦੇ ਵਿੱਚ ਵੜ ਕੇ ਕਵਰੇਜ ਕਰਕੇ ਲੋਕਾਂ ਤੱਕ ਸਾਡੇ ਪੰਜਾਬ ਵਾਸੀਆਂ ਦੀ ਮੁਸੀਬਤ ਜਿਹੜੀ ਉਹ ਪਹਚਾਈ ਹੈ ਤੇ ਤਾਂ ਜਾ ਕੇ ਦੂਰ ਦੂਰ ਦੇ ਲੋਕਾਂ ਨੂੰ ਪਤਾ ਲੱਗਾ ਤੇ ਸਾਡੇ ਵੀਰ ਹੈਲਪ ਕਰਨ ਲੈਰੇ ਸੋਸ਼ਲ ਮੀਡੀਆ ਦੇ ਵੱਡਾ ਧੰਨਵਾਦ ਹੈ ਸੋ ਗੁਰਦੁਆਰਾ ਢਾਣੀ ਬਚਨ ਸਿੰਘ ਦੇ ਵਿੱਚ ਸਾਰੀ ਸੰਗਤ ਖਤਰ ਹੋਈ ਹੈ ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ ਤੁਸੀਂ ਮੁਸੀਬਤ ਦੇ ਦਿਨਾਂ ਚੋ ਸੋ ਅੱਗੇ ਭਾਈ ਨੇ ਗੱਲ ਕੀਤੀ ਹੁਣ ਜਦੋਂ ਪਾਣੀ ਉਤਰਨਾ ਹੈ ਹੁਣ ਮਕਾਨ ਡਿੱਗਨੇ ਨੇ ਅੱਗੇ ਪਾਣੀ ਦੀ ਸਪੋਰਟ ਦੇ ਨਾਲ ਖੜੇ ਨੇ ਜਦੋਂ ਪਾਣੀ ਹਟਣਾ ਉਦੋਂ ਮਕਾਨ ਡਿੱਗਨੇ ਨੇ ਜਦੋਂ ਪਾਣੀ ਹਟਣਾ ਹੈ ਉਦੋਂ ਫਸਲਾਂ ਦੇ ਜਿਹੜਾ ਹਰੀਆਂ ਫਸਲਾਂ ਦਾ ਉਹਦੇ ਮੁਸ਼ਕ ਦੇ ਨਾਲ ਬਿਮਾਰੀ ਫੈਲਣੀ ਹੈ ਜਿਹੜੇ ਜਾਨਵਰ ਮਰੇ ਹੈ ਉਹਦੇ ਨਾਲ ਬਿਮਾਰੀ ਫੈਲਣੀ ਹੈ ਸੋ ਸੇਵਾ ਦਾ ਸਮਾਂ ਹੁਣ ਆਉਣਾ ਹੈ ਕਿਉਂਕਿ ਅੱਗੇ ਤਾਂ ਧੜਾ ਧੜ ਬੰਦੇ ਇੱਥੇ ਪਹੁੰਚੇ ਨਾਲੇ ਪਾਣੀ ਵੇਖਦੇ ਸੀ ਨਾਲੇ ਕੁਝ ਲੋਕ ਮੇਲਾ ਵੇਖਣ ਆਉਂਦੇ ਸੀ ਪਰ ਭਾਈ ਜਿੱਥੇ ਬੰਦਿਆਂ ਨੂੰ ਬੇਨਤੀ ਹੈ ਸੇਵਾ ਦਾ ਸਮਾਂ ਹੁਣ ਆਉਣਾ ਹੈ ਜਿਵੇਂ ਸਾਡੇ ਫੇਰ ਭਗਤਪੁਰਾ ਵੀਰ ਤੋਂ ਜਿਹੜੇ ਸੇਵਾ ਸੇਵਾ ਬਾਰੇ ਕਿ ਸਮਾਤਾ ਸੇਵਾ ਦਾ ਹੌਣ ਆਉਣਾ ਉਹ ਇਹਨਾਂ ਹੀ ਗੱਲਾਂ ਦੇ ਨਾਲ ਧੰਨਵਾਦ ਕਰਦਾ ਧੰਨਵਾਦ ਇੱਕ ਛੋਟਾ ਮੈਂ ਕਰਨਾ ਪੁੱਛ ਲੋ ਨਾ ਪੁੱਛ ਲੋ ਨਾ ਪੁੱਛਦਾ ਮੈਂ ਬਲਦੇਵ ਰਾਜ ਟਾਣੀ ਬਚਨ ਸਿੰਘ ਤੋਂ ਇਹ ਵੀਰ ਆਏ ਨੇ ਸੰਗਰੀਆ ਤੋਂ ਸਭ ਤੋਂ ਛੋਟਾ ਸੇਵਾਦਾਰ ਆ ਖੜਾ ਹੈ ਮਨਜੋਤ ਮਨਜੋਤ ਇਹ ਜੇ ਬੱਚਿਆਂ ਚ ਜज्ਬਾ ਹੈ ਮੰਨ ਲਓ ਇਹਨਾਂ ਨੂੰ ਵੀ ਹੈਗਾ ਹੈ ਨਾ ਤੇ ਸਾਡੀ ਦੁੱਖ ਦੀ ਘੜੀ ਚ ਖੜਾ ਇਹ ਬੱਚਾ 12 13 ਸਾਲ ਦਾ ਹੈ ਇਹਦਾ ਬਹੁਤ ਥੈਂਕ ਯੂ ਤੇ ਨੇਵੜ ਮਿਹਰਬਾਨੀ ਸ਼ੁਕਰੀਆ ਰਮੀ ਗੋਲਦਸ ਨਹੀਂ ਜਾਣੇ ਜਿਵੇਂ ਅਸੀਂ ਕੱਲ ਦੇ ਇੱਥੇ ਪਹੁੰਚੇ ਹਾਂ ਇਸ ਇਲਾਕੇ ਫਾਜ਼ਿਲਕਾ ਇਲਾਕੇ ਦੇ ਵਿੱਚ ਅਸੀਂ 20 25 ਕਿਲੋਮੀਟਰ ਦੇ ਵਿੱਚ ਅਸੀਂ ਸਾਰੇ ਪਾਸੇ ਪਤਾ ਕਰੇ ਵੀ ਕਿੱਥੇ ਕਿਵੇਂ ਜ਼ਰੂਰਤ ਹੈ ਕੀ ਲੋੜ ਹੈ ਪਰ ਸਾਨੂੰ ਪਹਿਲਾਂ ਇੱਕ ਟਾਈਪ ਕਰਿਆ ਸੀ ਵਾਰਸ ਪੰਜਾਬ ਦੇ ਅਕਾਲੀ ਦਸਨ ਨੂੰ ਪਤਾ ਹੀ ਹੈ ਜਿਵੇਂ ਕਿ ਭਾਈ ਸਾਹਿਬ ਅਮਰਿਤਪਾਲ ਦੀ ਜਿਹੜੀ ਪਾਰਟੀ ਹੈ ਉਹਨਾਂ ਨਾਲ ਟਾਈਪ ਕਰਿਆ ਤਾਂ ਉਹਨਾਂ ਦੇ ਜੋ ਟਿਕਾਣੇ ਦੇ ਪਹੁੰਚੇ ਹਨ ਜਿਵੇਂ ਕਿ ਆਪਾਂ ਨੂੰ ਪਤਾ ਲੱਗ ਹੀ ਰਿਹਾ ਵੀ ਬਹੁਤ ਜ਼ਿਆਦੇ ਮਾੜੇ ਹਾਲਾਤ ਹੈ ਕਿ ਕਈ ਥਾਵਾਂ ਧੱਕਾ ਮੁੱਕੀ ਵੀ ਹੋ ਰਹੀ ਹੈ ਜਿਵੇਂ ਤੁਸੀਂ ਦੇਖਦੇ ਹੋਵੋਗੇ ਵੀਡੀਓ ਵੀ ਝਪਟਾ ਝੁੱਟੀ ਸਾਰਾ ਕੁਝ ਹੋ ਰਿਹਾ ਹੈ ਪਰ ਉੱਥੇ ਜੀ ਪਹੁੰਚੇ ਸਾਨੂੰ ਵੀ ਕਿਹੜਾ ਲੱਗਿਆ ਵੀ ਕੀ ਪਤਾ ਕੌਣ ਹੋਣਗੇ ਪਰ ਜਦੋਂ ਅਸੀਂ ਉੱਥੇ ਪਹੁੰਚੇ ਉੱਥੋਂ ਦਾ ਰਹਿਣ ਦਾ ਪ੍ਰਬੰਧ ਲਾਦੂ ਕਾ ਪਿੰਡ ਲਾਦੂ ਕਾ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਉਹਨਾਂ ਦੀ ਕੈਂਪ ਲੱਗੇ ਹੋਏ ਆ ਬਹੁਤ ਸੋਹਣਾ ਰਹਿਣ ਦਾ ਪ੍ਰਬੰਧ ਸਾਨੂੰ ਕਿਸੇ ਪ੍ਰੋਬਲਮ ਹੀ ਨਹੀਂ ਆਈ ਆਪਾਂ ਕਹਿ ਸਕਦੇ ਕੋਈ ਦਿੱਕਤ ਹੀ ਨਹੀਂ ਆਈ ਘਰ ਆਰ ਕਾ ਮਾਹੌਲ ਲੱਗਿਆ ਸਸੀਂ ਹੁਣ ਦੁਬਾਰੇ ਫੇਰ ਜਾਵਾਂਗੇ ਉਹਨਾਂ ਨੂੰ ਸੇਵਾ ਵੀ ਕਰਵਾ ਕੇ ਆਵਾਂਗੇ ਹੁਣ ਸਾਰਾ ਦਿਨ ਪਰ ਅਸੀਂ ਇਹ ਕਹਿੰਦੇ ਆ ਵੀ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਸੀ ਤੇ ਸਾਰਿਆਂ ਦਾ ਇਸ ਲਈ ਧੰਨਵਾਦ ਕਰਦੇ ਆ ਤੁਸੀਂ ਤਾਂ ਹੀ ਬਚਨ ਸਿੰਘ ਦੇ ਜੋ ਇੱਥੇ ਆਪਣੇ ਮੈਂਬਰ ਖੜੇ ਨੇ ਸਾਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਸਹੀ ਤਰੀਕੇ ਨਾਲ ਸਾਡੀ ਸੇਵਾ ਪ੍ਰਬੰਧ ਕਰੀ ਸੋ ਐਸੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ